ਲੋਕ ਕੰਨ ਖਾ ਜਾਂਦੇ ਆ। 2-2 ਮਹੀਨੇ, 3-3 ਮਹੀਨੇ ਪੋਰਟਲ ਇਹਨਾਂ ਦੇ ਚੱਲਦੇ ਨਹੀਂ, ਜਨਤਾ ਇੰਨੀ ਪਰੇਸ਼ਾਨ ਕਰ ਰੱਖੀ ਹੈ। ਉਸ ਤੋਂ ਉਲਟ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਰਾਸ਼ਨ ਦੀ ਸਕੀਮ ਹੈ, ਹਰਿਆਣਾ ਤੇ ਪੰਜਾਬ ਦੇ ਵਿੱਚ ਘਰ ਘਰ ਆਉਂਦੀ ਹੈ। ਰਾਸ਼ਨ ਲੈਣ ਵਾਸਤੇ ਕਿਤੇ ਜਾਣਾ ਨਹੀਂ ਪੈਂਦਾ, ਉਹ ਘਰੇ ਆਉਂਦਾ ਰਾਸ਼ਨ। ਨਾ ਉੱਥੇ ਕੋਈ ਕਾਰਡ ਦੇ ਹੇਰਫੇਰ ਹੈ, ਨਾ ਕੋਈ ਫੈਮਿਲੀ ਆਈਡੀ ਹੈ। ਹੋਰ ਪੰਜਾਬ ਦੀ ਸਰਕਾਰ ਕੀ ਦਿੰਦੀ ਹੈ? ਉਸ ਤੋਂ ਇਲਾਵਾ ਆਪਾਂ ਨੂੰ ਦਿੰਦੀ ਹੈ ਫ੍ਰੀ ਬਿਜਲੀ, 600 ਯੂਨਿਟ ਫ੍ਰੀ ਬਿਜਲੀ। 600 ਦਾ ਮਤਲਬ ਹੈ ਜੇ ਅੱਜ ਬਿੱਲ ਆਪਣਾ 5000 ਆਇਆ ਹੈ, ਤਾਂ ਪੰਜਾਬ ਦੇ ਵਿੱਚ ਉਹ ਜ਼ੀਰੋ ਹੈ। ਟੋਟਲ ਜੇ ਆਪਾਂ ਆਈਡੀਆ ਲਾਈਏ, 5000 ਦਾ ਬਿੱਲ ਹੈ ਜਿਹੜਾ ਆਪਣਾ 2 ਮਹੀਨਿਆਂ ਦਾ ਆਉਂਦਾ ਹੈ, ਯਾਨੀ ਕਿ 6 ਬਿੱਲ 30,000 ਰੁਪਈਆ ਆਪਾਂ ਨੂੰ ਆਮ ਮਿਲਦਾ ਹੈ। ਹੁਣ ਆਪਣਾ ਮੁੱਲ ਲੱਗੂਗਾ 2000 ਵੋਟ ਦਾ, 3000 ਵੋਟ ਦਾ, ਪਰ ਜੇ ਆਪਾਂ ਉਸ ਟਾਈਮ ਪੈਸਾ ਨਾ ਲੈ ਕੇ ਆਪਣਾ 5000 ਰੁਪਈਆ ਬਚਾਉਂਦੇ ਰਹੀਏ, ਤਾਂ ਵੀ 30,000 ਰੁਪਈਆ ਆਮ ਆਦਮੀ ਪਾਰਟੀ ਇੱਕ ਸਾਲ ਦਾ ਆਪਾਂ ਨੂੰ ਘਰੇ ਬੈਠਣ ਨੂੰ ਦੇ ਰਹੀ ਹੈ। ਉਸ ਤੋਂ ਬਾਅਦ ਦੂਸਰਾ ਕੀ ਕੀਤਾ ਹੈ? ਇਲਾਜ ਵਾਸਤੇ ਮੁਹੱਲਾ ਕਲੀਨਿਕ ਲਿਆ। ਮੁਹੱਲਾ ਕਲੀਨਿਕਾਂ ਦੀ ਆਪਾਂ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਸਮਝਾਉਣੀ ਚਾਹੂੰਗਾ। ਮੁਹੱਲਾ ਕਲੀਨਿਕ ਹੈ ਕੀ, ਕਿਵੇਂ ਕੰਮ ਕਰਦੇ ਆ। 100 ਟੈਸਟ ਫ੍ਰੀ ਹੈ ਇੱਕ ਮੁਹੱਲਾ ਕਲੀਨਿਕ ਦੇ ਵਿੱਚ। ਜਿਵੇਂ ਸੰਤ ਨਗਰ ਇੱਥੇ ਸਰਕਾਰੀ ਹਸਪਤਾਲ ਬਣਿਆ ਹੋਇਆ ਹੈ। ਮੈਂ ਅੱਜ ਸਵੇਰੇ ਸਵੇਰੇ ਇਹ ਵੀ ਸੋਚਦਾ ਆ ਰਿਹਾ ਸੀ ਵੀ ਜਦੋਂ ਸਰਕਾਰੀ ਹਸਪਤਾਲ 'ਚ ਦਵਾਈ ਲੈਣ ਜਾਈਏ ਤਾਂ ਕਹਿੰਦੇ ਆ ਵੀ ਦਵਾਈ ਹੈ ਨਹੀਂ। ਪਹਿਲੀ ਗੱਲ ਤਾਂ ਡਾਕਟਰ ਹੈ ਨਹੀਂ, ਡਾਕਟਰ ਹੈ ਤਾਂ ਦਵਾਈ ਹੈ ਨਹੀਂ, ਦਵਾਈ ਹੈ ਤਾਂ ਟੈਸਟ ਦਾ ਪਤਾ ਨਹੀਂ ਲੱਗਦਾ ਬਿਮਾਰੀ ਕੀ ਹੈ। ਤੁਸੀਂ ਇੱਕ ਚੀਜ਼ ਨੋਟ ਕੀਤੀ, ਜਦੋਂ ਕਰੋਨਾ ਚੱਲਿਆ ਸੀ, ਵੈਕਸੀਨ ਉਦੋਂ ਸੰਤ ਨਗਰ ਵੀ ਮਿਲ ਜਾਂਦੀ ਸੀ। ਮੇਰੇ ਕਹਿਣ ਦਾ ਮਤਲਬ ਇਹ ਹਿੰਦੁਸਤਾਨ ਦਾ ਸਿਸਟਮ ਮਾੜਾ ਨਹੀਂ ਹੈ। ਇੱਕ ਵੈਕਸੀਨ 10 ਦਿਨਾਂ ਦੇ ਵਿੱਚ ਹਰ ਕੋਨੇ 'ਚ ਪਹੁੰਚ ਗਈ ਸੀ, ਤੇ ਸਰਕਾਰੀ ਹਸਪਤਾਲਾਂ 'ਚ ਦਵਾਈ ਕਿਉਂ ਨਹੀਂ ਪਹੁੰਚਦੀ ਗੀ? ਕਿਉਂਕਿ ਇਹਨਾਂ ਦੀ ਨੀਤ ਨਹੀਂ ਹੈ। ਉੱਥੇ ਜੇ ਆਪਾਂ ਟੈਸਟ ਦੀ ਗੱਲ ਕਰੀਏ, 100 ਟੈਸਟਾਂ ਦੇ ਵਿੱਚੋਂ ਇੱਕ ਛੋਟਾ ਜਿਹਾ ਟੈਸਟ, ਸ਼ੂਗਰ ਦਾ ਟੈਸਟ ਹੁੰਦਾ, 30 ਰੁਪਈਆਂ ਦਾ ਪੱਤੀ ਵਾਲਾ, ਜਿਹੜਾ ਪਿੰਡ ਦੇ ਵਿੱਚ ਲੈਬੋਰਟਰੀ ਵਾਲੇ ਲੈਂਦੇ ਆ। 100 ਰੁਪਈਆ ਟੈਸਟ ਦਾ ਲੈਂਦੇ ਜਿਹੜਾ ਖੂਨ ਕੱਢਦੇ ਆ, ਜਿਹੜਾ ਸਿਰਿੰਜ ਨਾਲ ਖੂਨ ਕੱਢ ਕੇ ਲੈਂਦੇ ਆ। ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਇਹ ਟੈਸਟ ਬਿਲਕੁਲ ਫ੍ਰੀ ਹੈ। ਜੇ ਤੁਸੀਂ ਆਪਦਾ ਕੋਲੇਸਟ੍ਰੋਲ ਚੈੱਕ ਕਰਾਉਣਾ ਹੈ, ਲਿਪਿਡ ਪ੍ਰੋਫਾਈਲ ਹੁੰਦਾ ਜਿਹੜਾ, ਉਹਦਾ 500 ਰੁਪਈਆ ਲੱਗਦਾ ਆਪਣੇ ਇੱਥੇ, ਉਹ ਵੀ ਉੱਥੇ ਫ੍ਰੀ ਹੈ। ਤੁਸੀਂ ਇੱਕ ਵਾਰੀ ਕਰਵਾਓ, ਤੁਸੀਂ ਭਾਵੇਂ ਦਿਨ 'ਚ ਪੰਜ ਵਾਰੀ ਕਰਵਾਓ, ਸਾਰੇ ਟੈਸਟ ਫ੍ਰੀ ਹੈ। ਮੇਰੇ ਕਹਿਣ ਦਾ ਮਤਲਬ ਹੈ, ਆਪਾਂ ਕਿਸੇ ਲੀਡਰ ਤੋਂ ਬਾਹਲਾ ਕੁਝ ਨਹੀਂ ਲੈਣਾ। ਜਦੋਂ ਲੀਡਰ ਕੋਈ ਬਣ ਜਾਂਦੇ ਆ ਨਾ, ਆਪਾਂ ਨੂੰ ਲੀਡਰਾਂ ਤੱਕ ਦੋ ਛੋਟੇ ਛੋਟੇ ਕੰਮ ਪੈਂਦੇ ਆ। ਇੱਕ ਤਾਂ ਆਪਾਂ ਲੀਡਰ ਨਾਲ ਜੁੜਦੇ ਆ ਵੀ ਅਸੀਂ ਆਪਦੇ ਬੱਚਿਆਂ ਨੂੰ ਨੌਕਰੀ ਦਿਵਾਵਾਂਗੇ। ਅੱਜ ਕੱਲ੍ਹ ਉਹ ਕੰਮ ਸਿਫਾਰਸ਼ਾਂ ਵਾਲਾ ਬੰਦ ਹੋ ਗਿਆ ਹੈ, ਨੌਕਰੀਆਂ ਟੈਸਟ ਤੇ ਮਿਲਦੀਆਂ। ਦੂਸਰਾ ਆਪਾਂ ਕੀ ਕੰਮ ਸੋਚਦੇ ਆ ਵੀ ਜੇ ਸਾਡੀ ਸਰਕਾਰ ਹੋਊਗੀ, ਸਾਡੀ ਐਮਐਲਏ ਨਾਲ ਬਣਦੀ ਹੋਊਗੀ, ਤਾਂ ਥਾਣਿਆਂ ਦੇ ਵਿੱਚ ਸਾਡੇ ਫੋਨ ਚੱਲਣਗੇ। ਪਰ ਜਿੰਨੇ ਵੀ ਇੱਥੇ ਤੁਸੀਂ ਬੈਠੇ ਹੋ, ਆਪ ਦਿਲ ਤੇ ਹੱਥ ਰੱਖ ਕੇ ਦੱਸਿਓ, ਕੀ ਪੁਲਿਸ ਦਾ ਕੰਮ ਬਿਨਾਂ ਪੈਸੇ ਤੋਂ ਹੁੰਦਾ ਹੈ?
ਜਦੋਂ ਕੰਮ ਆਪਾਂ ਪੈਸੇ ਨਾਲ ਕਰਵਾਉਣਾ ਹੈ, ਸਿਫਾਰਿਸ਼ ਆਪਣੀ ਚੱਲਣੀ ਨਹੀਂ, ਫਿਰ ਆਪਾਂ ਲੀਡਰਾਂ ਤੋਂ ਲੈਣਾ ਕੀ ਹੈ? ਜੇ ਇਹਨਾਂ ਨੂੰ ਆਪਦੇ ਧੀਆਂ ਪੁੱਤਾਂ ਦਾ, ਆਪਦੇ ਘਰਾਂ ਦਾ ਪਿਆ ਹੈ, ਤਾਂ ਆਪਾਂ ਆਪਦੇ ਘਰ ਦਾ ਕਿਉਂ ਨਹੀਂ ਸੋਚਦੇ? ਆਮ ਆਦਮੀ ਪਾਰਟੀ ਬਣਨ ਤੋਂ ਬਾਅਦ ਮੈਂ ਮੋਟਾ ਮੋਟਾ ਜਿਹਾ ਆਈਡੀਆ ਲਾਇਆ, ਇੱਕ ਘਰ ਨੂੰ 10 ਲੱਖ ਰੁਪਈਆ ਬਚਦਾ 5 ਸਾਲਾਂ ਦਾ। ਫਿਰ ਆਪਾਂ ਵੀ ਆਪਦੇ ਘਰ ਦਾ ਸੋਚੀਏ, ਆਪਾਂ ਵੀ ਆਪਦੇ ਘਰ ਦਾ ਬਜਟ ਬਣਾਈਏ। 10 ਲੱਖ ਰੁਪਈਆ ਬਹੁਤ ਵੱਡੀ ਰਕਮ ਹੁੰਦੀ ਹੈ। ਤਾਂ ਇਸ ਕਰਕੇ ਮੇਰੀ ਬੇਨਤੀ ਹੈ, ਜੇ ਤੁਸੀਂ ਇਹ ਸਾਰੀਆਂ